ਵਿੱਕੀ ਨੇ ਤਾਂ ਇੱਕਦਮ ਪਾਸਾ ਹੀ ਪਲਟ ਦਿੱਤਾ, ਬਾਜ਼ੀ ਹੀ ਸਾਰੀ ਦੀ ਸਾਰੀ ਗੇਮ ਹੀ ਉਸਨੇ ਪਲਟ ਦਿੱਤੀ। ਐਂ ਲੱਗਦਾ ਸੀ ਕਿ ਉਹ ਅਮਨ ਨੂੰ ਵਾਪਸ ਘਰ ਲੈ ਕੇ ਆਊਗਾ, ਪਰ ਨਹੀਂ, ਉਸਨੇ ਤਾਂ ਆਪਣੀ ਜੋ ਚਾਲ ਚੱਲੀ ਸੀ ਤੇ ਉਸ ਵਿੱਚ ਉਹ ਜਿੱਤ ਹੀ ਗਿਆ, ਕਿਉਂਕਿ ਉਸ ਦੀ ਮੰਮੀ ਤਾਂ ਘਰੇ ਅਮਨ ਨੂੰ ਉਡੀਕ ਰਹੀ ਸੀ ਕਿ ਅਮਨ ਘਰ ਵਾਪਸ ਆਊਗੀ, ਪਰ ਉਸਨੇ ਅਮਨ ਨੂੰ ਮਨਾ ਵੀ ਲਿਆ ਤੇ ਉਸ ਦੀਆਂ ਗੱਲਾਂ ਦਾ ਉਸ ਨੂੰ ਗੁੱਸਾ ਵੀ ਨਹੀਂ ਕਰਨ ਦਿੱਤਾ ਤੇ ਉਸ ਨੂੰ ਵੜਿਆ ਕੇ ਉਸ ਦੇ ਘਰ ਉਸ ਦੀ ਮੰਮੀ ਕੋਲ ਛੱਡ ਵੀ ਆਇਆ। ਤੇ ਜਦੋਂ ਉਹ ਘਰੇ ਵਾਪਸ ਆਉਂਦਾ ਹੈ ਤੇ ਉਸ ਦੀ ਮੰਮੀ ਕਹਿੰਦੀ ਹੈ ਕਿ ਅਮਨ ਕਿੱਥੇ ਹੈ, ਤਾਂ ਉਹ ਕਹਿੰਦਾ ਹੈ, ਮੰਮੀ ਅੱਜ ਤਾਂ ਮੈਂ ਦੋ ਇੱਕ ਇੱਕ ਤੀਰ ਨਾਲ ਦੋ ਨਿਸ਼ਾਨੇ ਲਗਾ ਦਿੱਤੇ। ਪਹਿਲਾਂ ਤਾਂ ਮੈਂ ਅਮਨ ਨੂੰ ਉਸ ਦੇ ਘਰ ਹੀ ਛੱਡ ਆਇਆ ਤੇ ਉਸ ਨੂੰ ਮਨਾ ਵੀ ਲਿਆ ਤੇ ਘਰ ਵੀ ਛੱਡ ਆਇਆ, ਤੇ ਦੂਜਾ ਉਸ ਨੂੰ ਪਨੀਰੀ ਮਿਲ ਗਈ ਸੀ। ਪਰ ਹੁਣ ਉਹ ਆਪਣੀ ਹਰ ਇੱਕ ਗੱਲ ਦਾ ਗੁੱਸਾ ਉਹ ਪ੍ਰੀਤ ਉੱਤੇ ਕੱਢ ਰਿਹਾ ਵਾ। ਪਤਾ ਨਹੀਂ ਉਸ ਨੂੰ ਕਿਹੜੀ ਗੱਲ ਦਾ ਸਾੜਾ ਹੋਇਆ ਵਾ, ਹਰ ਨਿੱਕੀ ਨਿੱਕੀ ਗੱਲ ਉੱਤੇ ਉਹ ਪ੍ਰੀਤ ਦੇ ਪਿੱਛੇ ਪੈਣ ਲੱਗ ਗਿਆ। ਪਹਿਲਾਂ ਤਾਂ ਉਸ ਨੇ ਪ੍ਰੀਤ ਨੂੰ ਪਾਣੀ ਪਿੱਛੇ ਉਸ ਨੂੰ ਬੋਲਿਆ, ਫਿਰ ਉਸ ਨੂੰ ਸੂਟਾਂ ਪਿੱਛੇ ਬੋਲਿਆ, ਤੇ ਜਦੋਂ ਉਸ ਦੀ ਹੁਣ ਚਾਲ ਕੋਈ ਵੀ ਹੁਣ ਕਾਮਯਾਬ ਸਾਰੀਆਂ ਹੀ ਹੋਣ ਲੱਗ ਗਈਆਂ ਤੇ ਉਸ ਨੂੰ ਪ੍ਰੀਤ ਹੁਣ ਬੁਰੀ ਲੱਗਣ ਲੱਗ ਪਈ, ਕਿਉਂਕਿ ਉਸ ਦਾ ਲਾਲਚ ਹੁਣ ਪੂਰਾ ਨਹੀਂ ਹੁੰਦਾ, ਕਿਉਂਕਿ ਉਹ ਸਾਰੇ ਹੀ ਗੁੱਸੇ ਆ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਸੰਦੀਪ, ਕਵਲ ਹੁਣੀ, ਉਸਦੇ ਡੈਡੀ ਹੁਣੀ ਸਾਰੇ ਹੀ ਮਤਲਬ ਕਿ ਉਹਨਾਂ ਨੂੰ ਗੁੱਸਾ ਏ, ਪਰ ਹੁਣ ਉਸ ਨੂੰ ਐਂ ਲੱਗਦਾ ਹੈ ਕਿ ਮੇਰੀ ਹੁਣ ਚਾਲ ਥੋੜ੍ਹੀ ਜਿਹੀ ਘੱਟ ਚੱਲੂਗੀ। ਪਰ ਫਿਰ ਵੀ ਉਸਨੇ ਸਕੀਮ ਲਾਈ ਸੀ ਤੇ ਉਸਨੇ ਆਪਣੀ ਮੰਮੀ ਨੂੰ ਕਿਹਾ ਕਿ ਮੈਂ ਟਰੈਕਟਰ ਧੋ ਕੇ ਛੱਡ ਕੇ ਆਉਣਾ, ਪਰ ਉਸ ਦੀ ਮੰਮੀ ਨੇ ਉਹੀ ਕੰਜੂਸਾਂ ਵਾਲੀ ਕੀਤੀ ਤੇ ਕਹਿੰਦੀ ਤੂੰ ਘਰੇ ਟਰੈਕਟਰ ਧੋ ਲਾ, ਉੱਥੇ ਕਿੱਥੇ ਪੰਜ ਸੱਤ ਸੌ ਰੁਪਈਆ ਲਾਏਂਗਾ। ਪਰ ਫਿਰ ਵੀ ਉਸਨੇ ਨਹੀਂ ਮੰਨੀ ਤੇ ਉਹ ਧਵਾ ਕੇ ਟਰੈਕਟਰ ਛੱਡਣ ਗਿਆ। ਤੇ ਪ੍ਰੀਤ ਨੂੰ ਇਹਨਾਂ ਸਮਾਈ ਦੇਣ ਲੱਗੇ ਇਹਨਾਂ ਦੀ ਇੰਨੀ ਜਾਨ ਨਿਕਲਦੀ ਸੀ ਤੇ ਇਹਨਾਂ ਨੇ ਪ੍ਰੀਤ ਉੱਤੇ ਦਬਾਅ ਪਾਇਆ ਕਿ ਤੂੰ ਕੱਪੜੇ ਸਿੱਖ ਤੇ ਘਰੇ ਸੀ। ਤੇ ਪਰ ਪ੍ਰੀਤ ਨੂੰ ਸਹੀ ਕਹਿੰਦੀ ਸੀ ਕਿ ਮੇਰੇ ਇੰਨੇ ਮਹਿੰਗੇ ਮਹਿੰਗੇ ਸੂਟ ਆ ਵੀ ਮੈਂ ਘਰੇ ਕਿਵੇਂ ਸਮਾਵਾਂ, ਕਿਵੇਂ ਕਿਵੇਂ ਸਿਉਂ ਕੇ ਕਿਵੇਂ ਪਾਵਾਂ। ਤਾਂ ਉਸਨੇ ਸਹੀ ਕੀਤਾ, ਉਸਨੇ ਜੋ ਆਪਣੇ ਕੱਪੜੇ ਸੀਗੇ ਉਹ ਵਿੱਕੀ ਹੱਥ ਆਪਣੇ ਪਿੰਡ ਭੇਜ ਦਿੱਤੇ ਤੇ ਪਰ ਅੱਗੋਂ ਉਹਨਾਂ ਨੇ ਵੀ ਉਹਨਾਂ ਵਿੱਕੀ ਵਾਂਗੂ ਹੀ ਕੀਤਾ, ਕਿਉਂਕਿ ਜਦੋਂ ਵਿੱਕੀ ਦੇ ਮੰਮੀ ਹੋਰੀ ਉਸ ਦੇ ਘਰ ਗਏ ਸੀਗੇ ਤਾਂ ਇਹਨਾਂ ਨੇ ਵੀ ਉਵੇਂ ਹੀ ਸਲੂਕ ਕੀਤਾ ਸੀ ਤੇ ਹੁਣ ਸੰਦੀਪ ਨੇ ਵੀ ਉਵੇਂ ਹੀ ਸਲੂਕ ਕੀਤਾ। ਸੰਦੀਪ ਨੇ ਉਸ ਨੂੰ ਫੋਕਾ ਪਾਣੀ ਹੀ ਪਿਆ ਦਿੱਤਾ ਤੇ ਉਸ ਦੇ ਡੈਡੀ ਨੇ ਵੀ ਉਸ ਨੂੰ ਨਹੀਂ ਬੁਲਾਇਆ ਤੇ ਉਹ ਕਾਪੀ ਦੇ ਵਿੱਚ ਹੀ ਹਿਸਾਬ ਕਿਤਾਬ ਕਰਨ ਵਿੱਚ ਹੀ ਰੁੱਝਿਆ ਰਿਹਾ ਤੇ ਮਾੜਾ ਮੋਟਾ ਬੋਲਚਾਲ ਪ੍ਰੀਤ ਦੀ ਮੰਮੀ ਹੀ ਬੋਲਚਾਲ ਰਹੀ ਸੀ ਤੇ ਉਸ ਨੂੰ ਪਤਾ ਲੱਗ ਗਿਆ ਸੀ ਕਿ ਇੱਥੇ ਸਾਰਿਆਂ ਦੇ ਹੀ ਮੂੰਹ ਬਣੇ ਹੋਏ ਆ ਤੇ ਵੀ ਇੱਥੇ ਆਪਣੀ ਦਾਲ ਨਹੀਂ ਗਲਣੀ। ਤਾਂ ਉੱਠ ਕੇ ਜਾਣ ਲੱਗਾ ਤਾਂ ਪ੍ਰੀਤ ਦੀ ਮੰਮੀ ਕਹਿੰਦੀ, ਨਹੀਂ ਤੂੰ ਹੁਣੇ ਨਹੀਂ ਜਾਣਾ, ਤੂੰ ਰੁਕ ਕੇ ਜਾਈਂ, ਚਾਹ ਪਾਣੀ ਪੀ ਕੇ ਜਾਈਂ। ਤੇ ਉਸ ਦੀ ਮੰਮੀ ਆ ਕੇ ਉਹ ਗੁੱਸਾ ਕੱਢਣ ਲੱਗ ਪਈ ਸੰਦੀਪ ਤੇ ਕਿ ਤੂੰ ਜੇ ਤੂੰ ਕੋਈ ਠੰਡਾ ਹੈ ਜੂਸ ਹੈ ਨਹੀਂ ਸੀ ਤਾਂ ਤੂੰ ਨਿੰਬੂ ਪਾਣੀ ਹੀ ਬਣਾ ਲੈਂਦੀ। ਤਾਂ ਪ੍ਰੀਤ ਅੱਗੋਂ ਸੰਦੀਪ ਨੂੰ ਵੀ ਗੁੱਸਾ ਸੀ ਤੇ ਸੰਦੀਪ ਨੇ ਕਹਿ ਦਿੱਤਾ ਕਿ ਘਰੇ ਨਿੰਬੂ ਵੀ ਹੈ ਨਹੀਂ ਸੀਗੇ। ਤੇ ਜਦੋਂ ਉਹ ਆਪਣੇ ਡੈਡੀ ਕੋਲ ਬਹਿੰਦਾ ਏ ਤੇ ਡੈਡੀ ਨੇ ਉਸਨੇ ਗੱਲਾਂ ਕੀਤੀਆਂ ਕਿ ਇੰਨੀ ਕਾਹਲ ਨਾਲ ਕੁਛ ਨਹੀਂ ਕਰੀਦਾ ਹੁੰਦਾ, ਕਾਲ ਨਾਲ ਤੇਰੀ ਮਾਂ ਫੈਸਲਾ ਕਰਕੇ ਆਈ ਹੈ, ਜੋ ਕਿ ਫੈਸਲਾ ਬਿਲਕੁਲ ਗਲਤ ਕਰਕੇ ਆਈ ਹੈ। ਅੱਗੇ ਤੋਂ ਤੁਹਾਡੇ ਘਰ ਕੋਈ ਵੀ ਲੜਾਈ ਹੁੰਦੀ ਹੈ, ਤੁਸੀਂ ਆਪਦੀ ਲੜਾਈ ਆਪਣੇ ਘਰ ਹੀ ਨਿਬੇੜਿਆ ਕਰੋ, ਜੋ ਕਿ ਉਸਨੇ ਸਹੀ ਗੱਲ ਕੀਤੀ ਹੈ।